ਅਗਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਪਰਮਿੰਦਰ ਸਿੰਘ Dhindsa ਨੂੰ ਆਸ ਸੀ ਕਿ ਟਿਕਟ ਮਿਲ ਜਾਵੇਗੀ। ਕਈ ਸਾਲਾਂ ਬਾਅਦ ਮੁੜ ਤੋਂ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਸੀ, BJP ਨਾਲ ਵੀ ਤੁਹਾਡੇ ਨਾਲ ਵੀ ਉਹਨਾਂ ਦਾ ਗੱਠਜੋੜ ਰਿਹਾ ਏ, ਤਾਂ ਕਿਵੇਂ ਦੇਖਦੇ ਹੋ Dhindsa ਪਰਿਵਾਰ ਦੀ ਭੂਮਿਕਾ ਨੂੰ ਉੱਥੇ?
Dhindsa ਪਰਿਵਾਰ ਹਾਲੇ ਚੁੱਪ ਰਹੂਗਾ ਜੀ, 27 ਤੱਕ ਦੇਖੂਗਾ ਕੀ ਲੱਛਣ ਹੁੰਦੇ ਆ, ਠੀਕ ਹੈ। ਤੇ ਹੁਣ ਮੈਨੂੰ ਤਾਂ ਲੱਗਦਾ ਵੀ ਜਿਹੜੀ ਢੀਂਡਸਿਆਂ ਦੀ ਸਪੋਰਟ ਹੈਗੀ BJP ਨੂੰ ਜਾਊਗੀ ਉਹ।
ਕਾਰਨ ਕੀ ਮੰਨਦੇ ਹੋ ਕਿ BJP ਤੋਂ ਇੱਧਰ ਫਿਰ ਢੀਂਡਸੇ ਕਿਉਂ ਆ ਗਏ ਸੀ?
ਦੇਖੋ, ਜਦੋਂ ਗੱਠਜੋੜ ਹੋਣ ਲੱਗਾ ਸੀ ਨਾ, ਜਾਂ sukhbir badal ਦੇ ਨਾਲ ਗੱਲਬਾਤ ਹੋਣ ਲੱਗੀ ਸੀ, ਉਹਨਾਂ ਨੂੰ ਆਸ ਸੀ ਵੀ ਸਾਨੂੰ ਸੰਗਰੂਰ ਤੋਂ ਟਿਕਟ ਮਿਲੂਗੀ, ਪਰਮਿੰਦਰ Dhindsa ਇਲੈਕਸ਼ਨ ਲੜਨਗੇ, ਪਰ sukhbir badal ਨੇ ਥੋੜ੍ਹੀ ਜਿਹੀ ਗਲਤੀ ਕਰ ਲਈ, ਠੀਕ ਹੈ, ਪਾਸੇ ਹਟ ਗਏ।
ਕੀ ਕਾਰਨ ਮੰਨਦੇ ਹੋ ਕਿ
ਕਾਰਨ ਤਾਂ ਇਹ ਹੈਗਾ ਨਾ, ਹੁਣ ਉਹਨਾਂ ਨੇ ਇੱਕ ਅੱਧੀ ਸੀਟ ਬਚਾਉਣੀ ਹੈ, ਜਾਂ ਤਾਂ ਬਠਿੰਡਾ ਬਚਾ ਲੈਣਗੇ, ਤੇ ਜੇ ਹੁਣ ਸੰਗਰੂਰ ਬਚਾਉਣੀ ਸੀ ਫਿਰ ਉਹਨੂੰ ਲੱਗਣਾ ਵੀ ਸਾਡਾ ਬੋਲਬਾਲਾ ਖਤਮ ਹੈ, ਅਕਾਲੀ ਦਲ ਦੀ ਪਾਰਟੀ ਖਤਮ ਹੈ, ਜੇ ਇੱਕ ਵੀ ਨਾ ਜਿੱਤੇ, ਠੀਕ ਹੈ, ਇੱਕ ਅੱਧੀ ਜਿੱਤਣੀ ਜ਼ਰੂਰੀ ਹੁੰਦੀ ਹੈ ਨਾ। ਤੇ ਹੁਣ ਜੇ Dhindsa ਨੂੰ ਟਿਕਟ ਦੇ ਦਿੰਦੇ ਇੱਥੇ, ਉਹਨੂੰ ਲੱਗਦਾ ਸੀਗਾ ਵੀ BJP ਦੀ ਸਪੋਰਟ ਹੋ ਜਾਣੀ ਸੀ ਅੰਦਰ ਖਾਤੇ, ਵੀ ਕਿਤੇ ਨਾ ਕਿਤੇ ਜਿੱਤ ਜਾਂਦੇ, ਤਾਂ ਪ੍ਰੋਬਲਮ ਸੀ। ਹੁਣ ਹਰਸਿਮਰਤ ਕੌਰ ਬਾਦਲ ਹੈ ਬਠਿੰਡੇ 'ਤੇ, ਉਹਦਾ ਜਲੂਸ ਨਿਕਲ ਹੀ ਜਾਂਦਾ ਉੱਥੇ, ਠੀਕ ਹੈ।
ਤਾਂ ਮਤਲਬ ਮੰਨਦੇ ਕਿਉਂ ਅਕਾਲੀ ਦਲ ਸਟਰੋਂਗ ਕਿੱਥੋਂ ਆ ਫਿਰ?
ਅਕਾਲੀ ਦਲ ਹਜੇ ਕਿਤੋਂ ਵੀ ਸਟਰੋਂਗ ਨਹੀਂ ਹੈਗਾ। ਅਕਾਲੀ ਦਲ ਜਿੱਥੇ ਪਹਿਲਾਂ ਸਟਰੋਂਗ ਹੈਗਾ ਸੀ BJP ਕਰਕੇ ਹੈਗਾ ਸੀਗਾ, ਹੁਣ ਕਿਤੋਂ ਨਹੀਂ ਲੱਗ ਰਿਹਾ।
ਅਕਾਲੀ ਦਲ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਹੈ, ਵੱਡਾ ਇਤਿਹਾਸ ਹੈ ਅਕਾਲੀ ਦਲ ਦਾ, ਪਰ ਜਿਹੜੀ ਅੱਜ ਸਿਚੁਏਸ਼ਨ ਬਣੀ ਹੋਈ ਆ ਉਸ ਲਈ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਦੇਖੋ, ਇਹ ਸ਼ਬਦ ਨਾ ਵਾਪਸ ਲਓ। ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈਗੀ ਆ, ਉਹ ਪਾਰਟੀ ਹੈ ਨਹੀਂ ਅੱਜ ਤਾਂ, ਜਾਂ ਬਾਦਲ ਦਲ ਦੀ ਹੈ, ਠੀਕ ਹੈ, ਜਿਵੇਂ ਕਹਿੰਦੇ ਲੀਲੀਆਂ ਪੱਗਾਂ ਵਾਲੇ, ਠੀਕ ਹੈ ਨਾ, ਬਾਦਲ ਦਲੀਏ ਨੇ ਇਹ। ਅਕਾਲੀ ਦਲ ਤਾਂ ਹੈ ਨਹੀਂ ਇਹ, ਉਹ ਤਾਂ ਕੁਰਬਾਨੀਆਂ ਵਾਲੀ ਪਾਰਟੀ ਸੀ, ਠੀਕ ਹੈ, ਸੰਘਰਸ਼ ਕਰਨ ਵਾਲੇ ਯੋਧੇ ਸੀ ਉਹ।
ਵੈਸੇ ਅਕਾਲੀ ਲੀਡਰ ਤਾਂ ਕਹਿੰਦੇ ਨੇ ਕਿ ਬਾਦਲ ਸਾਹਿਬ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਲਈ, ਕੌਮ ਲਈ, ਜੇਲ੍ਹ ਕੱਟੀ ਆ।
ਨਹੀਂ, ਜੇ ਕੁਰਬਾਨੀਆਂ ਕੀਤੀਆਂ ਤੇ ਅੱਧਾ ਪੰਜਾਬ ਲੁੱਟਿਆ ਵੀ ਬਾਦਲ ਨੇ ਆ ਫਿਰ। ਘੱਟੋ ਘੱਟ 80-90 ਹਜ਼ਾਰ ਕਰੋੜ ਦੀ ਪ੍ਰਾਪਰਟੀ ਆ, ਉਹ ਫਿਰ ਪੰਜਾਬ ਲੁੱਟ ਕੇ ਬਣਾਈ ਆ, ਹੋਰ ਕਿੱਥੋਂ ਬਣਾਈ ਆ ਫਿਰ ਉਹ?
ਉਹ ਤਾਂ ਸਿੱਧਾ ਚੈਲੰਜ ਕਰਦੇ ਨੇ, ਜਿੱਦਾਂ ਕਿ ਹੁਣ ਮੁੱਖ ਮੰਤਰੀ ਦੇ ਵੱਲੋਂ ਉਹਨਾਂ 'ਤੇ ਇਲਜ਼ਾਮ ਲਾਏ ਗਏ ਸੀ ਕਿ ਜਿਹੜਾ ਸੁੱਖ ਵਿਲਾਸ ਹੋਟਲ ਆ ਵੀ ਉਹ ਇਹਨਾਂ ਨੇ ਇੱਕ ਪਾਲਿਸੀ ਬਣਾਈ ਸੀ ਆਪਣੇ ਹੀ ਹੋਟਲ ਨੂੰ ਫਾਇਦਾ ਦੇਣ ਲਈ, ਤਾਂ ਉਹ sukhbir badal ਤਾਂ ਚੈਲੰਜ ਕਰਦੇ ਨੇ ਵੀ ਕਰ ਲਓ ਜਿਹੜੀ ਕਾਰਵਾਈ ਤੁਸੀਂ ਕਰਨੀ ਆ।
ਨਹੀਂ, ਕਿੰਨਾ ਕੁ ਚੈਲੰਜ ਕਰਨਗੇ, ਲੋਕਾਂ ਨੂੰ ਪਤਾ ਹੀ ਹੈ ਜੀ, ਠੀਕ ਹੈ ਨਾ, ਲੋਕਾਂ ਨੂੰ ਪਤਾ ਹੀ ਹੈ ਇਸ ਚੀਜ਼ ਦਾ। ਜਿੰਨੀ ਪ੍ਰਾਪਰਟੀ sukhbir badal ਕੋਲੇ ਹੈਗੀ ਆ, ਉਹ ਪੰਜਾਬ ਨੂੰ, ਮੈਂ ਜੇ ਵੱਡੀ ਗੱਲ ਕਹਾਂ ਨਾ ਤਾਂ ਹਾਜ਼ਮ ਕਰ ਲਿਓ ਇਸ ਗੱਲ ਨੂੰ, ਪੰਜਾਬ ਦਾ ਅੱਧਾ ਕਰਜ਼ਾ ਜਿਹੜਾ ਨਾ 3.25 ਲੱਖ ਕਰੋੜ ਦੇ ਵਿੱਚੋਂ, ਤੇ ਉਹ ਇਹ ਕਹਿ ਲਓ ਵੀ ਅੱਧਾ ਕਰਜ਼ਾ ਬਾਦਲ ਪਰਿਵਾਰ ਦੇ ਘਰ ਆਇਆ ਹੋਇਆ।